ਕਰੀ ਮਿਸਤਰੀ, ਇੱਥੇ ਨਾ ਆਪਾਂ ਆਪਣਾ ਅਮ, ਖੁੱਡੇ ਰੱਖਦੀ ਚੰਗਾ ਛੋਟੇ ਜਿਹੇ ਚਿੜੀਆਂ ਖਾਤਰ, ਤੇ ਆਪਾਂ ਇੱਕ ਵੱਡੇ ਰੱਖਾਂਗੇ ਵਿਚਾਲੇ ਤੋਤਿਆਂ ਖਾਤਰ।
ਹਾਂਜੀ। ਠੀਕ ਹੈ ਜੀ।
ਉਹਨੂੰ ਵਿਚਾਲੇ ਐ ਵੱਢ ਕੇ ਨਾ ਵਿਚਾਲੇ ਥਾਂ ਰੱਖਣੀ, ਉਹ ਟੇਢਾ ਕਰਕੇ ਵਿੱਚ ਵੜ ਜਾ ਕਰਨਗੇ।
ਠੀਕ ਹੈ ਜੀ। ਠੀਕ ਹੈ।
ਠੀਕ ਹੈ?
ਜਿਵੇਂ ਤੁਸੀਂ ਆਖੋਗੇ ਜੀ ਉਵੇਂ ਰੱਖ ਦਾਂਗੇ।
ਹਾਂ ਹਾਂ, ਵਧੀਆ ਰਹੂ।
ਠੀਕ ਹੈ।
ਬਸ ਤੂੰ ਬਣਾ, ਜਿਵੇਂ ਮੈਂ ਤੈਨੂੰ ਕਹਿੰਦਾ ਕੀ ਰੱਖਦੀ।
ਹਾਂ। ਹਾਂ, ਵਧੀਆ ਬਣਾ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਉਹ ਬਾਈ, ਆ ਕੀ ਕਰੀ ਜਾਂਦੇ ਹੋ?
ਕੰਧਾਂ ਕਢਾਉਣੇ ਆ ਯਾਰ, ਕੋਠਾ ਪਾਵਾਂਗੇ ਤੂੜੀ ਵਾਲਾ, ਹੋਰ ਕੀ ਕਰਦੇ ਆ?
ਨਹੀਂ, ਤੁਸੀਂ ਆ ਗੱਲ ਜੀ ਸੁਣੀ ਸੀ ਵੀ ਤੁਸੀਂ ਆਲਸੀ ਬਣਾਉਣ ਲੱਗ ਗਏ ਪੰਛੀਆਂ ਨੂੰ, ਵੀ ਪੰਛੀਆਂ ਵਾਸਤੇ ਆ ਖੁੱਡੇ ਰੱਖੀ ਜਾਂਦੇ ਹੋ।
ਖੁੱਡੇ ਤਾਂ ਰਖਾਉਣੀ ਨੇ ਫਿਰ, ਹੁਣ ਜਦੋਂ ਆਪਾਂ ਇੰਨਾ ਘਰ ਪਾਈ ਜਾਂਦੇ ਹਾਂ, ਇੱਕ ਦੋ ਚ- ਚਿੜੀਆਂ ਖਾਤਰ ਨਹੀਂ ਰੱਖ ਸਕਦੇ?
ਹਾਂ।
ਨਹੀਂ, ਜੇ ਆਲਸੀ ਹੋ ਗਏ ਪੰਛੀ ਫੇਰ ਕੌਣ ਜ਼ਿੰਮੇਵਾਰ ਹੈ ਇਹਦਾ?
ਆਲਸੀ ਹੋ ਜਾਣ ਕੁਛ ਰਹੇ ਕਿ ਤੂੰ ਨਾ ਆਪਦੇ ਘਰੇ ਰਹਿ, ਤੂੰ ਨਹੀਂ ਆਲਸੀ ਹੋਇਆ।
ਨਹੀਂ, ਆਲਸੀ ਤਾਂ ਹੁ- ਹੁਣ ਤੁਸੀਂ ਕਰ ਹੀ ਰਹੇ ਹੋ ਆ ਖੁੱਡੇ ਰੱਖ ਕੇ। ਮੈਂ ਤਾਂ ਗੱਲ ਸੁਣੀ ਸੀ, ਮੈਨੂੰ ਤਾਂ ਚਿੰਤਾ ਪੂਰੀ ਵੀ ਜੇ ਆਲਸੀ ਹੋ ਗਏ ਪੰਛੀ ਫੇਰ।
ਬਹੁਤ।
ਨਹੀਂ, ਫੇਰ ਵੀ ਇੰਨਾ ਤਾਂ ਹੁੰਦਾ ਹੀ ਹੈ, ਜਦੋਂ ਆਪਾਂ ਘਰਾਂ 'ਚ ਰਹਿ ਸਕਦੇ, ਉਹਨਾਂ ਖਾਤਰ ਵੀ ਚਾਰ ਖੁੱਡੇ ਬਣਾ ਲਈਏ।
ਇਹ ਤਾਂ ਗੱਲ ਗਲਤ ਆ ਜੀ, ਇਹ ਗੱਲਾਂ ਨਾਲ ਆਪਾਂ ਸਹਿਮ ਆਪਾਂ ਸਹਿਮਤ ਨਹੀਂ।
ਤੈਨੂੰ ਤੈਨੂੰ ਤਾਂ ਸਾਰੀਆਂ ਹੀ ਗਲਤ ਲੱਗਦੀਆਂ ਤੈਨੂੰ ਤਾਂ ਉੱਥੇ।
ਮਿਸਤਰੀ ਜੀ, ਤੁਸੀਂ ਨਾ ਬਣਾਇਓ ਨਾ ਖੁੱਡੇ।
ਉਹ ਐਵੇਂ ਹੀ ਕਹਿੰਦਾ, ਤੂੰ ਇਹਦੀ ਗੱਲ ਨਾ ਸੁਣੀ ਬਈ।
ਠੀਕ ਹੈ ਜੀ, ਠੀਕ ਹੈ।
ਇਹਨੇ ਤਾਂ ਸਾਰਾ ਦਿਨ ਪੁੱਠੀਆਂ ਗੱਲਾਂ ਹੀ ਕਰਨੀਆਂ ਨੇ, ਚੱਜ ਦਾ ਚੱਜ ਦਾ ਕੰਮ ਤਾਂ ਇਹਦੇ ਕੋਲ ਕੋਈ ਹੁੰਦਾ ਨਹੀਂ।
ਠੀਕ ਹੈ, ਬਣਾ ਦਾਂਗੇ, ਬਣਾ ਦਾਂਗੇ ਆਪਾਂ ਜੀ। ਨਾ ਨਾ, ਜਿਵੇਂ ਤੁਸੀਂ ਆਖੋਗੇ ਆਪਾਂ ਉਵੇਂ ਬਣਾ ਦਾਂਗੇ ਜੀ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਆਹੋ, ਇਹਦੇ ਮਗਰ ਨਹੀਂ ਲੱਗਣਾ ਬਈ।
ਨਹੀਂ, ਐਡੀ ਐਡੀ ਕਿੱਡੀ ਗੱਲ ਹੈ।
ਠੀਕ ਹੈ ਜੀ, ਠੀਕ।
ਹਾਂ, ਬਸ ਠੀਕ ਹੈ।
ਉਹ ਬਾਈ, ਮੇਰੀ ਗੱਲ ਸੁਣ, ਇੱਕ ਗੱਲ ਤਾਂ ਸੁਣ ਲਾ। ਇੱਧਰ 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 ਆ।
ਦੱਸ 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 ਦੱਸ।
ਤੂੰ ਪਹਿਲਾਂ ਦਰਖਤ ਲਾ ਕੇ ਪੰਛੀ ਆਲਸੀ ਬਣਾਤੇ, ਫਿਰ ਤੂੰ ਉਹ ਆਲਣੇ ਲਾ ਕੇ ਬਣਾਤੇ।
ਹਾਂ। ਅੱਛਾ।
ਹੁਣ ਆ ਯਾਰ ਨਵਾਂ ਤੁਸੀਂ ਕਿੱਤਾ ਲੱਭ ਲਿਆ, ਖੁੱਡੇ ਰੱਖ ਦੋ ਵੀ, ਫਿਰ ਤਾਂ ਤੁਸੀਂ ਉਹ ਬਣਾਉਣਾ ਭੁੱਲ ਜਾਣਗੇ ਘਰ ਆਪਦਾ।
ਉਹ ਫਿਰ ਤੁਹਾਡੇ ਵਾਲੇ ਵਾਂਗੂ ਕਰ ਲੈਣੇ ਜਿਵੇਂ ਤੁਸੀਂ ਕੋਠੀ 'ਚ ਕਰਿਆ।
ਕਿਵੇਂ?
ਉੱਥੇ ਸਾਰੀਆਂ ਜਿੰਨੀਆਂ ਢਾਹ ਕੇ ਛੱਤਾਂ ਪੁਰਾਣੀਆਂ ਪਾ ਤੇ ਉੱਥੇ ਲੈਂਟਰ, ਡਾਟਾਂ ਜੋੜਦੀਆਂ, ਲੈਂਟਰ ਲਾ ਤੇ ਉੱਤੇ ਲਾ ਤੇ ਪੱਖੇ।
ਹਾਂ। ਹਾਂ।
ਆ ਗਈ ਜਿਹੜੀ ਵ- ਵਿੱਚ ਵੜ ਜਾਂਦੀ ਹੈ, ਬਸ ਮਰ ਕੇ ਹੀ ਨਿਕਲਦੀ ਹੈ ਉਹ ਚਿੜੀ।
ਨਹੀਂ, ਉਹ ਸੰਘਰਸ਼ ਕਰੇ ਆਪਦਾ, ਸੰਘਰਸ਼ ਕਰੀ ਜਾਵੇ ਆਪਦਾ, ਫੇਰ ਹੀ ਉਹ ਕੁਝ ਹੋਊਗਾ ਐ ਤਾਂ।
ਸੰਘਰਸ਼ ਕਰੇ। ਆਹੋ, ਬੰਦੇ ਨੂੰ ਹੀ ਬੰਦੇ ਖਾਤਰ ਹੀ ਲਿਖਤਾ ਸਾਰਾ ਕੁਝ, ਜਾਨਵਰ ਹੈ ਸੰਘਰਸ਼ ਕਰਨ।
ਕਿਉਂ? ਬੰਦਾ ਤਾਂ ਸੰਪੂਰਨ ਜੂਨੀ ਆ, ਚਰਾ ਚੁਰਾਸੀ ਲੱਖ ਜੂਨੀ ਚੋਂ ਮਿਲੀ ਆ।
ਆਹੋ, ਸੰਪੂਰਨ ਜੁਨੀ ਹੈ ਤਾਂ ਹੀ ਹੈ। ਚੱਲ ਬੱਸ ਕਰ ਯਾਰ, ਮੇਰੇ ਕੋਲ ਬੜੀ ਗੱਲਾਂ ਨਹੀਂ ਹੁੰਦਾ, ਸਾਨੂੰ ਕੰਮ ਕਰ ਲੈਣ ਦੇ, ਜਾ ਡੰਡੀ ਪੈ।
ਮਿਸਤਰੀ ਤਾਂ ਕਹੀ ਜਾਊ, ਰੱਖੀ ਨਾ ਬਾਈ, ਚੰਗਾ।
ਅੱਛਾ ਜੀ।
ਹੈਂ, ਇਹ ਇਹ ਤਾਂ ਕੀ ਹੈ, ਤੈਨੂੰ ਦਿਹਾੜੀ ਅਸੀਂ ਦੇ ਦਾਂਗੇ ਤੇ ਪਰ ਤੂੰ ਆ ਖੁੱਡੇ ਜੇ ਨਾ ਰੱਖੀ ਜਿਹੜੇ ਇਹ ਕਹਿੰਦਾ ਆਲਸੀ ਬਣ ਗਏ ਜੇ।
ਅੱਛਾ ਜੀ। ਠੀਕ ਹੈ ਜੀ।
ਤੇ ਇਹ ਤਾਂ ਹੁਣ ਹੈਗਾ ਜਿਹੇ ਜਿਹਾ ਹੈ ਨਾ।
ਅੱਛਾ ਜੀ।
ਹਾਂ, ਤੂੰ ਬਾਈ ਬਣ ਕੇ ਰੱਖੀ ਨਾ।
ਠੀਕ ਹੈ ਜੀ।
ਧੰਨਵਾਦ। ਹਾਂਜੀ ਮਿਸਤਰੀ ਜੀ, ਆਹ ਪੰਛੀਆਂ ਲਈ ਘਰ ਕਿਵੇਂ ਬਣਾ ਸਕਦੇ ਹਾਂ ਆਪਾਂ ਜਦੋਂ ਬਣਾਉਣੇ ਹੋਣ?
ਜੇ ਤਾਂ ਤੋਤਿਆਂ ਵਾਸਤੇ ਬਣਾਉਣਾ ਜੀ, ਫਿਰ ਤਾਂ ਆਪਾਂ ਇੱਦਾਂ ਬਣ ਜਾਂਦਾ।
ਜੀ।
ਜੇ ਆਪਾਂ ਦੂਜੇ ਪੰਛੀਆਂ ਵਾਸਤੇ ਬਣਾਉਣਾ, ਫਿਰ ਛੋਟਾ ਬਣ ਜਾਂਦਾ ਜੀ।
ਅੱਛਾ ਅੱਛਾ, ਵੀ ਇਸ ਤਰੀਕੇ ਨਾਲ ਇਦਾਂ ਇਦਾਂ ਵੀ ਉੱਪਰ ਰੱਖ ਕੇ ਇੱਕ ਪਾਸੇ ਟਾਇਲ ਲਾ ਲੇ ਵੀ।
ਹਾਂ ਜੀ। ਹਾਂ, ਇੱਕ ਪਾਸੇ ਟਾਇਲ ਲਾ ਲਈ, ਇਹ ਤੋਤਿਆਂ ਵਾਲਾ ਬਣ ਜਾਂਦਾ।
ਠੀਕ ਹੈ, ਠੀਕ ਹੈ। ਵੀ ਇਹਨੂੰ ਇੱਕ ਛੋਟੀ ਜਿਹੀ ਹੋਲ ਕਿੰਨੀ ਕੁ ਰੱਖਦੇ?
ਥੋੜ੍ਹੀ ਦੋ ਕੁ ਇੰਚੀ ਦੀ ਜੀ।
ਦੋ ਕੁ ਇੰਚੀ ਦੀ ਹੋਲ ਰੱਖਦੇ ਵੀ।
ਹਾਂ, ਦੋ ਕੁ ਇੰਚੀ ਦੀ ਰੱਖਦੇ।
ਠੀਕ ਹੈ। ਤੇ ਜੇ ਮੰਨ ਲਓ ਚਿੜੀਆਂ ਚੁੜੀਆਂ ਵਾਸਤੇ ਬਣਾਉਣਾ ਹੋਵੇ?
ਉਹ ਫਿਰ ਇੱਦਾਂ ਬਣ ਜਾਂਦਾ ਜੀ, ਛੋਟਾ ਬਣ ਜਾਂਦਾ ਜੀ।
ਅੱਛਾ ਅੱਛਾ।
ਹਾਂ, ਫਿਰ ਥੋੜ੍ਹਾ ਘੱਟ ਜਾਂਦਾ ਵਿੱਚੋਂ।
ਠੀਕ ਹੈ। ਇਹਦੀ ਹੋਲ ਕਿੱਧਰਲੇ ਪਾਸੇ ਰੱਖੇ ਵੀ?
ਇਹ ਇੱਧਰ ਬਾਹਰਲੇ ਪਾਸੇ ਹੋ ਜਾਂਦੀ ਹੈ ਜੀ, ਇੱਧਰ
ਅੱਛਾ ਅੱਛਾ।
ਐ ਸਾਈਡ 'ਤੇ ਜੀ, ਇੱਧਰੋਂ ਬੰਦ ਹੋ ਜਾਂਦੀ ਆ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਵੀ ਚਾਹੇ ਆਪਾਂ ਐਂ ਵੀ ਕਰ ਸਕਦੇ ਹਾਂ ਵੀ ਐਸ ਰੱਖ ਕੇ ਵੀ ਇੱਥੋਂ ਇੱਟ ਕੋਈ ਅੱਧੀ ਕੱਟ ਦਈਏ ਜਿਵੇਂ ਇੱਥੋਂ, ਹੈ ਨਾ?
ਜੀ ਹਾਂ ਜੀ ਹਾਂ, ਐ ਹਾਂ, ਐ ਵੀ ਹੋ ਜਾਂਦੀ ਹੈ ਜੀ, ਘੱਟ ਜਾਂਦੀ ਹੈ, ਛੋਟਾ ਬਣ ਜਾਂਦਾ ਜੀ।
ਠੀਕ ਠੀਕ ਹੈ, ਠੀਕ ਹੈ। ਦੋਸਤੋ, ਜੇ ਆਪਾਂ ਪੰਛੀਆਂ ਦੇ ਲਈ ਰਹਿਣ ਬਸੇਰੇ ਬਣਾਉਣਾ ਚਾਹੁੰਦੇ ਹਾਂ ਤਾਂ ਜਦੋਂ ਵੀ ਤੁਹਾਡੇ ਘਰ ਕੋਈ ਮਿਸਤਰੀ ਲੱਗਦਾ ਤਾਂ ਤੁਸੀਂ ਪੰਛੀਆਂ ਦੇ ਲਈ ਰਹਿਣ ਬਸੇਰੇ ਬਣਾ ਸਕਦੇ ਹੋ। ਅਤੇ ਮਿਸਤਰੀ ਜੀ ਨੇ ਆਪਾਂ ਨੂੰ ਦੱਸੀ, ਮਿਸਤਰੀ ਥੋੜ੍ਹਾ ਜਿਹਾ ਬੋਲਣ ਦੇ ਵਿੱਚ ਉਹ ਕਰਦੇ ਆ, ਤੁਹਾਨੂੰ ਮੈਂ ਹੀ ਦੱਸਦਾ ਨਾ। ਜੇ ਹੁਣ ਮੰਨ ਲਓ ਤੁਸੀਂ ਤੋਤਿਆਂ ਵਾਸਤੇ ਰੱਖਣਾ ਤਾਂ ਤੁਸੀਂ ਤਿੰਨ ਟਾਈਲਾਂ ਲੈ ਲਓ, ਕਿਉਂਕਿ ਟਾਈਲਾਂ ਦੀ ਘੱਟ ਹੁੰਦੀ ਆ ਮੋਟਾਈ, ਇਹਦੇ ਕਰਕੇ ਤਿੰਨ ਟਾਈਲਾਂ ਇੱਧਰ ਲੱਗ ਗਈਆਂ, ਤਿੰਨ ਇੱਧਰ ਲੱਗ ਗਈਆਂ, ਇੱਕ ਇੱਥੇ ਇਹਨੂੰ ਵੱਢ ਕੇ ਟਾਈਲ ਨੂੰ ਹੋਰ ਰੱਖ ਲਓ ਦੋ ਜਾਂ ਢਾਈ ਇੰਚੀ। ਇਹਦੇ ਨਾਲ ਤੁਸੀਂ ਤੋਤਿਆਂ ਵਾਸਤੇ ਜਗ੍ਹਾ ਦੇ ਸਕਦੇ ਹੋ, ਗਟਾਰਾਂ ਵੀ ਆ ਜਾਣਗੀਆਂ, ਢਾਈ ਇੰਚੀ ਰੱਖ ਦਿਓ, ਜਗ੍ਹਾ ਵਾਧੂ ਆ। ਅਤੇ ਜੇ ਤੁਸੀਂ ਮੰਨ ਲਓ ਲਈ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਪਾਸੇ ਆਹ ਇੱਟਾਂ ਲਾ ਕੇ ਇੰਨੀ ਸਪੇਸ ਵਾਧੂ ਆ, ਇਹ ਤੁਸੀਂ ਦੋ ਇੰਚੀ ਜਾਂ ਡੇਢ ਸਪੈਰੋ ਵਾਸਤੇ ਰੱਖਣਾ ਹੋਵੇ ਤਾਂ ਦੋ ਇੰਚੀ ਜਾਂ ਡੇਢ ਇੰਚੀ ਹੋਰ ਰੱਖ ਸਕਦੇ ਹੋ। ਵੈਸੇ ਮੇਰੇ ਮੁਤਾਬਕ ਦੋ ਇੰਚੀ ਰੱਖ ਲਓ ਇੱਕ ਜਗ੍ਹਾ 'ਤੇ। ਇਸ ਤਰੀਕੇ ਨਾਲ ਤੁਸੀਂ ਲਾ ਕੇ ਇੱਦਾਂ ਆ ਇੱਥੋਂ ਤੁਸੀਂ ਇੱਕ ਫੋੜ ਲਿਆ ਕਰੋ ਥੋੜ੍ਹੀ ਜਿਹੀ, ਤਾਂ ਜੋ ਹੋਲ ਬਣ ਜੇ। ਅਤੇ ਮਿਸਤਰੀ ਜਦੋਂ ਵੀ ਆਵੇ ਸੱਤ ਅੱਠ ਫੁੱਟ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ, ਉੱਪਰ ਕਿੰਨੀ ਮਰਜ਼ੀ ਰੱਖ ਦਿਓ, ਅਤੇ ਇੰਨੇ ਨਾਲ ਪੰਛੀਆਂ ਦੀ ਮਦਦ ਹੋ ਜਾਂਦੀ ਹੈ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।